ਸਾਡੇ ਰੱਬ ਵਰਗੇ ਸਰੋਤਿਆਂ ਨੂੰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਜੈ ਪੀਰਾਂ ਦੀ, ਜੈ ਮਸਤਾਂ ਦੀ। ਸੋ ਤੁਸੀਂ ਕਾਫੀ ਟਾਈਮ ਤੋਂ ਉਡੀਕ ਕਰ ਰਹੇ ਸੀ ਕਿ ਸਾਡੀ ਇੱਕ ਧਾਰਮਿਕ ਵੀਡੀਓ ਔਰ ਧਾਰਮਿਕ ਬਲੌਗ ਦੇ ਨਾਲ ਅਸੀਂ ਹਾਜ਼ਰ ਤੁਹਾਡੇ ਸਾਹਮਣੇ ਹੋਈਏ। ਸੋ ਅੱਜ ਹਾਜ਼ਰ ਹਾਂ। ਸੋ ਗਿਆਰ੍ਹਵੀਂ ਸਰਕਾਰ, ਪੀਰ ਬਾਬਾ ਲੱਖ ਦਾਤਾ ਸਰਕਾਰ, ਪੰਜ ਪੀਰ ਸਰਕਾਰ, ਗੌਂਸ ਪਾਕ ਸਰਕਾਰ ਜੀ ਦੇ ਦਰਬਾਰ ਤੇ ਅੱਜ ਲੰਗਰ ਭੰਡਾਰੇ ਹੋਏ। ਸੋ ਅਸੀਂ ਇਸ ਬਲੌਗ ਦੇ ਵਿੱਚ ਅੱਜ ਤੁਹਾਨੂੰ ਲੰਗਰ ਭੰਡਾਰਿਆਂ ਦੇ ਕਰਵਾਉਣ ਜਾ ਰਹੇ ਹਾਂ ਦਰਸ਼ਨ, ਤੇ ਤੁਸੀਂ ਵੀ ਛਕੋ। ਤੇ ਮੈਂ ਕਹਿਣ ਦਿਆ ਵੀ ਬਹੁਤ ਵਧੀਆ ਲੰਗਰ, ਬਹੁਤ ਸਵਾਦਿਸ਼ਟ ਲੰਗਰ ਜਿਹੜਾ ਕਿ ਪੀਰ ਬਾਬਾ ਜੀ ਦੇ ਅੱਜ ਅਟੂਟ ਵਰਤਿਆ। ਤੇ ਆਓ ਸਾਡੀ ਇਸ ਵੀਡੀਓ ਰਾਹੀਂ ਆਗਾਜ਼ ਕਰੋ ਤੁਸੀਂ ਵੀ, ਤੇ ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ, ਜੈ ਮਾਤਾ ਜ਼ਰੂਰ ਲਿਖਿਓ। ਆਓ ਵਧਦੇ ਹਾਂ ਫਿਰ ਵੀਡੀਓ ਵੱਲ ਨੂੰ ਤੇ ਦਿਖਾਉਂਦੇ ਹਾਂ ਤੁਹਾਨੂੰ ਨੈਕਸਟ। ਦੋਸਤੋ, ਸਾਈਆਂ ਨੂੰ ਮੰਨਣ ਵਾਲੇ, ਪੀਰਾਂ ਨੂੰ ਮੰਨਣ ਵਾਲੇ ਵੀਡੀਓ ਨੂੰ ਬਿਲਕੁਲ ਸਕਿਪ ਨਾ ਕਰਿਓ, ਵੀਡੀਓ ਨੂੰ ਫੁੱਲ ਤੇ ਐਂਡ ਤੱਕ ਜ਼ਰੂਰ ਦੇਖਣਾ। ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ, ਜੈ ਮਾਤਾ ਦੀ ਲਿਖਿਓ। ਜਿਹੜੇ ਪਰਸਨ ਸਾਡੀ ਵੀਡੀਓ ਨੂੰ ਪਹਿਲੀ ਵਾਰ ਦੇਖਣ ਦੇ ਨੇ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਫੇਸਬੁੱਕ ਤੇ ਨਾਮ ਲੱਡੂ ਨਾਗਰਾ ਦੇ ਨਾਮ ਤੇ ਕਰਕੇ ਪੇਜ ਨੂੰ ਕਰ ਲਿਓ ਫੋਲੋ। ਤੇ ਆਓ ਇੱਕ ਵਾਰੀ ਜੈਕਾਰਾ ਲਈਏ, ਜੈਕਾਰਾ ਪੀਰ ਬਾਬਾ ਲੱਖ ਦਾਤਾ ਸਰਕਾਰ, ਗੌਂਸ ਪਾਕ ਸਰਕਾਰ, ਸਖੀ ਸੁਲਤਾਨ ਸਰਕਾਰ, ਗਿਆਰ੍ਹਵੀਂ ਸਰਕਾਰ ਦਾ ਸਦਾ ਹੀ ਜੈ ਹੋਏ, ਜੈਕਾਰਾ ਪੰਜ ਪੀਰਾਂ ਦਾ ਜੀ। ਚਲੋ ਆਓ ਕਰਦੇ ਹਾਂ ਸੇਵਾਦਾਰਾਂ ਦਾ ਵੀ ਧੰਨਵਾਦ। ਤੇ ਦੇਖੋ ਤੁਸੀਂ ਸਾਡੇ ਬਲੌਗ ਦੇ ਵਿੱਚ ਪਿੰਡ ਸਹਾਲੀਆਂ ਦੇ ਵਿੱਚ ਜਿਹੜਾ ਲੰਗਰ ਅਟੂਟ ਵਰਤਿਆ।
11 ਰੁਪਏ ਬਾਬਾ ਜੀ ਦੇ ਸੇਵਾਦਾਰ, 11 ਰੁਪਏ ਬਾਬਾ ਜੀ ਦੇ ਸੇਵਾਦਾਰ, ਬਾਬਾ ਜੀ ਦੇ।
ਦੋਸਤੋ, ਇਹ ਤੇ ਸੀ ਸਾਡੇ ਪਿੰਡ ਦੇ ਵਿੱਚ ਪੰਜ ਪੀਰ ਸਰਕਾਰ ਜੀ ਦੀ ਜਗ੍ਹਾ ਤੇ ਉੱਥੇ ਲੰਗਰ ਅਟੂਟ ਵਰਤੇ। ਫਿਰ ਬਾਬਾ ਲੱਖ ਦਾਤਾ ਸਰਕਾਰ ਵੱਲ ਨੂੰ ਅਸੀਂ ਫਿਰ ਹਾਜ਼ਰੀਆਂ ਭਰਾਂਗੇ ਤੇ ਲੈਨੇ ਆਂ ਇਜਾਜ਼ਤ। Okay, take care.